ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਦਾ ਪ੍ਰੋਗਰਾਮ ਖਬਰ ਤੇ ਝਾਤ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ jagjit singh dallewal ਦੀ ਸਿਹਤ ਨੂੰ ਲੈ ਕੇ ਤੇ ਕਿਸਾਨੀ ਮਸਲੇ ਦੇ ਉੱਤੇ, ਕਿਉਂਕਿ ਅੱਜ ਇਕਵੰਜਵਾਂ ਦਿਨ ਹੋ ਚੁੱਕਿਆ jagjit singh dallewal ਖਨੌਰੀ ਸਰਹੱਦ ਦੇ ਉੱਤੇ ਮਰਨ ਵਰਤ ਦੇ ਉੱਤੇ ਬੈਠੇ ਨੇ ਤੇ ਉਹਨਾਂ ਹੁਣ ਉਹਨਾਂ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ ਤੇ ਅੱਜ ਕਿਸਾਨਾਂ ਦੇ ਵੱਲੋਂ ਇੱਕ ਹੋਰ ਵੱਡਾ ਐਲਾਨ ਕਰ ਦਿੱਤਾ ਗਿਆ ਕਿ ਖਨੌਰੀ ਸਰਹੱਦ ਦੇ ਉੱਤੇ jagjit singh dallewal ਦੇ ਨਾਲ ਇੱਕ ਸੌ ਗਿਆਰਾਂ ਕਿਸਾਨ ਦੁਪਹਿਰ ਦੋ ਵਜੇ ਦੇ ਤਕਰੀਬ ਕਾਲੇ ਕੱਪੜੇ ਪਾ ਕੇ ਉਹ ਵੀ ਭੁੱਖ ਹੜਤਾਲ ਕਰਨਗੇ। ਸੋ ਇਹਦੇ ਉੱਤੇ ਗੱਲਬਾਤ ਕਰਾਂਗੇ, ਸਾਡੇ ਨਾਲ ਜੁੜ ਚੁੱਕੇ ਨੇ ਰੋਜ਼ਾਨਾ ਦੀ ਤਰ੍ਹਾਂ ਸੀਨੀਅਰ ਪੱਤਰਕਾਰ karmjit singh chilla ਜੀ। ਚੀਲਾ ਸਾਹਿਬ, ਸਵਾਗਤ ਹੈ ਜੀ Puadh TV Punjab ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ ਚੀਲਾ ਸਾਹਿਬ, ਕਿਵੇਂ ਵੇਖਦੇ ਹੋ, ਇਕਵੰਜਵਾਂ ਦਿਨ ਹੋ ਚੁੱਕਿਆ jagjit singh dallewal ਨੂੰ, ਹਾਲੇ ਤੱਕ ਸਰਕਾਰ ਦੇ ਉੱਤੇ ਕੋਈ ਅਸਰ ਨਹੀਂ ਹੋ ਰਿਹਾ ਤੇ ਹੁਣ ਇੱਕ ਹੋਰ ਐਲਾਨ ਕਰ ਦਿੱਤਾ ਗਿਆ ਕਿਸਾਨਾਂ ਨੇ, ਇੱਕ ਸੌ ਗਿਆਰਾਂ ਕਿਸਾਨ ਹੋਰ ਭੁੱਖ ਹੜਤਾਲ ਦੇ ਉੱਤੇ ਬੈਠਣਗੇ।
ਮਨਦੀਪ ਜੀ, ਬਹੁਤ ਮੰਦਭਾਗੀ, ਬਹੁਤ ਦੁਖਦਾਈ, ਬਹੁਤ ਅਫਸੋਸਨਾਕ, ਬਹੁਤ ਰੋਸ ਭਰੀ ਗੱਲ ਹੈ
ਜੀ
ਕਿ ਲੋਕਤੰਤਰਿਕ ਦੇਸ਼ ਵਿੱਚ ਲੋਕਾਂ ਦੀ ਚੁਣੀ ਹੋਈ ਸਰਕਾਰ ਆਪਣੇ ਹੀ ਦੇਸ਼ ਦੇ ਅੰਨਦਾਤਿਆਂ ਪ੍ਰਤੀ ਇੰਨਾ ਬੇਰੁਖੀ ਵਾਲਾ, ਇੰਨਾ ਅੜੀਅਲ ਜਿਹੜਾ ਹੈਗਾ ਰਵੱਈਆ ਤੇ ਵਰਤਾਓ ਕਰ ਰਹੀ ਹੈ।
ਹੂੰ ਜੀ
ਇਕਵੰਜਾ ਦਿਨ ਹੋ ਗਏ ਕਿਸਾਨ ਆਗੂ jagjit singh dallewal ਨੂੰ ਖਨੌਰੀ ਦੀ ਢਾਬੀ ਗੁੱਜਰਾਂ ਬਾਰਡਰ ਤੇ ਮਰਨ ਵਰਤ ਤੇ ਬੈਠਿਆਂ।
ਜੀ
ਪਹਿਲਾਂ ਪਾਣੀ ਦੇ ਸਹਾਰੇ ਜੀ ਰਹੇ ਸੀ, ਹੁਣ ਪਿਛਲੇ ਅਠਤਾਲੀ ਘੰਟਿਆਂ ਤੋਂ ਉਹਨਾਂ ਦੇ ਅੰਦਰ ਪਾਣੀ ਦੀ ਵੀ ਕੋਈ ਬੂੰਦ ਨਹੀਂ ਜਾ ਰਹੀ।
ਜੀ ਹੂੰ
ਉਹਨਾਂ ਦੀ ਸਿਹਤ ਜਿਹੜੀ ਹੈਗੀ ਹੈ ਬਹੁਤ ਨਾਜ਼ੁਕ ਬਣੀ ਹੋਈ ਹੈ। ਜਿਹੜੇ ਡਾਕਟਰ ਨੇ ਉਹ ਲਗਾਤਾਰ ਕਹਿ ਰਹੇ ਨੇ ਕਿ ਡੱਲੇਵਾਲ ਸਾਹਿਬ ਦਾ ਜਿਹੜਾ ਸਰੀਰ ਦੇ ਸਾਰੇ ਅੰਗ ਨੇ ਉਹ ਇੱਕ ਇੱਕ ਕਰਕੇ ਜਵਾਬ ਦੇ ਰਹੇ ਨੇ। ਉਹਨਾਂ ਦੇ ਸਰੀਰ 'ਚ ਜਿਹੜੀ ਕੋਟੀਨ ਦੀ ਮਾਤਰਾ ਹੈ ਜਿਹੜੀ ਦੋ ਪੁਆਇੰਟ ਦੋ ਜ਼ੀਰੋ ਦੋ ਤੋਂ ਦੋ ਪੁਆਇੰਟ ਸਤਾਈ ਵਿਚਕਾਰ ਹੋਣੀ ਚਾਹੀਦੀ ਹੈ, ਉਹ ਛੇ ਤੋਂ ਉੱਪਰ ਚਲੀ ਗਈ ਹੈ।
ਜੀ ਜੀ
ਡਾਕਟਰ ਇਹ ਵੀ ਦੱਸ ਰਹੇ ਨੇ ਕਿ ਪੁੜਪੜੀਆਂ 'ਚ ਟੋਏ ਪੈ ਗਏ ਨੇ, ਅੱਖਾਂ ਵੀ ਧੱਸ ਗਈਆਂ ਨੇ ਤੇ ਲਗਾਤਾਰ ਭੁੱਖੇ ਰਹਿਣ ਕਰਕੇ ਬਸ ਹੱਡੀਆਂ ਦਾ ਪਿੰਜਰ ਬਣ ਗਿਆ ਤੇ ਮਾਸ ਖਾ ਰਹੀਆਂ ਨੇ ਹੁਣ ਉਹਨਾਂ ਦੀਆਂ ਹੱਡੀਆਂ ਜਿਹੜੀਆਂ ਹੈਗੀਆਂ ਨੇ।
ਹੂੰ ਜੀ
ਯੂਰਿਕ ਐਸਿਡ ਜਿਹੜਾ ਹੈਗਾ, ਬਿਲੀਰੂਬਿਨ, ਉਹਨਾਂ ਦੀ ਜਿਹੜੀ ਮਾਤਰਾ ਹੈ ਚਾਰ ਗੁਣਾ ਵੱਧ ਗਈ, ਬੀ ਪੀ ਬਹੁਤ ਘੱਟ ਰਹਿ ਰਿਹਾ ਹੈ, ਦਿਲ ਦੀ ਧੜਕਣ ਬਹੁਤ ਘਟੀ ਹੋਈ ਹੈ। ਤੇ ਅਜਿਹੀ ਸਥਿਤੀ 'ਚ ਫਿਰ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ।
ਹੂੰ
ਸਰਕਾਰ ਦਾ ਜਿਹੜਾ ਰੁੱਖ ਹੈ ਕੇਂਦਰ ਸਰਕਾਰ ਦਾ ਖਾਸ ਕਰਕੇ ਬਹੁਤ ਮੰਦਭਾਗਾ ਹੈ। ਦੇਖ ਲਓ ਕਿੰਨੀ ਵਾਰ ਅਦਾਲਤਾਂ 'ਚ ਵੀ ਕਹਿ ਚੁੱਕੇ ਨੇ ਜਾ ਕੇ ਜਿਹੜੇ ਡੱਲੇਵਾਲ ਸਾਹਿਬ ਹੋਰਾਂ ਦੇ ਵਕੀਲ ਨੇ ਜਾਂ ਜਿਹੜੇ ਪੰਜਾਬ ਦੀ ਨੁਮਾਇੰਦਗੀ ਕਰਦੇ ਨੇ ਕਾਨੂੰਨੀ ਤੌਰ ਤੋਂ ਐਡਵੋਕੇਟ ਜਨਰਲ ਪੰਜਾਬ ਦੇ ਗੁਰਮਿੰਦਰ ਸਿੰਘ, ਕਿ ਗੱਲਬਾਤ ਵੀ ਡੱਲੇਵਾਲ ਸਾਹਿਬ ਇਹ ਕਹਿ ਰਹੇ ਨੇ ਵੀ ਜੇ ਸੰਵਾਦ ਦਾ ਰਾਹ ਕੇਂਦਰ ਸਰਕਾਰ ਅਪਣਾ ਲਵੇ ਤਾਂ ਘੱਟੋ ਘੱਟ ਮੈਂ ਕੋਈ ਡਾਕਟਰੀ ਸਹੂਲਤ ਲੈ ਸਕਦਾ, ਭਾਵੇਂ ਲੈ ਸਕਦਾ, ਭਾਵੇਂ ਕਿ ਉਹਨਾਂ ਨੇ ਬਾਅਦ 'ਚ ਜਵਾਬ ਦਿੱਤਾ ਸੀ। ਪਰ ਸਰਕਾਰ ਦੇ ਕੰਨ ਤੇ ਕੋਈ ਜੂੰ ਹੀ ਨਹੀਂ ਸਰਕ ਰਹੀ ਕੋਈ।
ਜੀ।
ਦੇਖੋ ਕਿੱਡੇ ਵੱਡੇ ਕਿਸਾਨ ਆਗੂ ਨੇ, ਕਿੰਨੇ ਵੱਡੀ ਗਿਣਤੀ 'ਚ ਕਿਸਾਨ ਉੱਥੇ ਹੋਰ ਬੈਠੇ ਨੇ ਢਾਬੀ ਗੁੱਜਰਾਂ ਤੇ, ਕਦੇ ਪੰਜਾਬ ਬੰਦ ਕਰਕੇ, ਕਦੇ ਮੁਜ਼ਾਹਰੇ ਕਰਕੇ ਜ਼ਿਲ੍ਹਾ ਤੇ ਤਹਿਸੀਲ ਪੱਧਰ ਤੇ, ਕਦੇ ਅਰਥੀਆਂ ਫੂਕ ਕੇ, ਕਦੇ ਰੇਲਾਂ ਰੋਕ ਕੇ, ਕਦੇ ਸੜਕਾਂ ਰੋਕ ਕੇ, ਹਰ ਢੰਗ ਨਾਲ ਕਿਸਾਨਾਂ ਨੇ ਆਪਣੀ ਗੱਲ ਆਵਾਜ਼ ਕੇਂਦਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਪਰ ਸਰਕਾਰ ਨੂੰ ਇੰਨਾ ਵੀ ਅੰਨੀ ਤੇ ਬੋਲੀ ਨਹੀਂ ਹੋਣਾ ਚਾਹੀਦਾ ਕਿ ਉਹਨਾਂ ਨੂੰ ਕੁਝ ਨਜ਼ਰ ਹੀ ਨਾ ਆਉਂਦਾ ਹੋਵੇ, ਜਾਂ ਆਪਣੇ ਅੰਨਦਾਤਿਆਂ ਪ੍ਰਤੀ ਇੰਨਾ ਵੀ ਅੜੀਅਲ ਤੇ ਬਦਲਾ ਲਊ ਭਾਵਨਾ ਵਾਲਾ ਜਿਹੜਾ ਹੈਗਾ ਵਤੀਰਾ ਨਹੀਂ ਅਪਣਾਉਣਾ ਚਾਹੀਦਾ ਕਿ ਤੁਸੀਂ ਗੱਲ ਹੀ ਨਾ ਸੁਣੋ ਕਿਸੇ ਦੀ, ਤੁਸੀਂ ਧਿਆਨ ਹੀ ਨਾ ਦਿਓ।
ਹੂੰ ਬਿਲਕੁਲ।
ਯਾਰ ਉਹ ਕਿਸਾਨ ਤੁਹਾਡੇ ਦੁਸ਼ਮਣ ਨਹੀਂ, ਦੇਸ਼ ਦੇ ਅੰਨਦਾਤਾ ਨੇ, ਦੇਸ਼ ਦਾ ਢਿੱਡ ਭਰਦੇ ਨੇ। ਦੇਸ਼ ਦੇ ਅਰਥਚਾਰਾ ਜਿਹੜਾ ਹੈਗਾ ਖੇਤੀਬਾੜੀ ਤੇ ਨਿਰਭਰ ਕਰਦਾ, ਪੰਜਾਬ ਦਾ ਤਾਂ ਬਿਲਕੁਲ ਕਰਦਾ। ਤੇ ਪੰਜਾਬ ਜਿਹੜਾ ਦੋ ਪ੍ਰਤੀਸ਼ਤ ਦੇਸ਼ ਦੀ ਆਬਾਦੀ ਦਾ ਹਿੱਸਾ ਹੋਣ ਦੇ ਬਾਵਜੂਦ ਸੱਤਰ ਪ੍ਰਤੀਸ਼ਤ ਤੱਕ ਕੇਂਦਰੀ ਪੂਲ 'ਚ ਅਨਾਜ ਭੇਜਦਾ, ਭਾਵੇਂ ਚੌਲ ਹੋਣ ਭਾਵੇਂ ਕਣਕ ਹੋਵੇ। ਤੇ ਜਗਜੀਤ ਸਿੰਘ ਡੱਲੇਵਾਲ ਕੋਈ ਆਪਣੀ ਨਿੱਜੀ ਲੜਾਈ ਨਹੀਂ ਉਹਨਾਂ ਦੀ, ਜਾਂ ਤਾਂ ਕੋਈ ਇਹ ਹੋਏ ਨਾ ਕਿ ਨਿੱਜੀ ਮੰਗ ਉਹ ਮਨਾਉਣ ਲਈ ਮਰਨ ਵਰਤ ਤੇ ਬੈਠੇ ਨੇ।
ਹੂੰ ਜੀ।
ਅੰਨਦਾਤੇ ਦੀ ਗੱਲ ਕਰ ਰਹੇ ਨੇ, ਕਿਸਾਨਾਂ ਦੀ ਗੱਲ ਕਰ ਰਹੇ ਨੇ। ਤੇ ਫਿਰ ਕਿਸਾਨ ਵੀ, ਕਿਉਂਕਿ ਕਿਸਾਨਾਂ ਦੀ ਹਾਲਤ ਇਹ ਸਤੱਤਰ ਸਾਲ ਤੋਂ ਬਾਅਦ ਅੱਜ ਦੇਸ਼ ਨੂੰ ਆਜ਼ਾਦ ਹੋਇਆ ਹੋਇਆ ਹੋ ਗਿਆ ਤੇ ਜਿਹੜੀ ਖੇਤੀ ਹੈ ਘਾਟੇ ਦਾ ਸੌਦਾ ਬਣੀ ਹੋਈ ਹੈ, ਕਿਸਾਨ ਖੁਦਕਸ਼ੀਆਂ ਦੇ ਰਾਹ ਤੁਰੇ ਪਏ ਨੇ। ਤੇ ਡੱਲੇਵਾਲ ਸਾਹਿਬ ਜਿਹੜੀ ਹੈਗੀ ਹੈ ਕੋਈ ਨਵੀਂ ਮੰਗ ਨਹੀਂ ਮੰਨ ਰਹੇ ਮੰਗ ਰਹੇ ਉਹ। ਮਨਦੀਪ ਜੀ, ਜਿਹੜੀ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਸੀ ਕਿ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਦੇਵਾਂਗੇ ਤੁਹਾਨੂੰ, ਕਮੇਟੀ ਬਣਾਈ ਜਾਊਗੀ, ਮੰਗ ਤਾਂ ਇਹੀ ਹੋਏ ਨਾ, ਇੱਕੋ ਜ਼ਿਆਦਾ ਵੱਡੀ ਮੰਗ ਜਿਹੜੀ ਐਮ ਐਸ ਪੀ ਦੀ ਕਾਨੂੰਨੀ ਗਰੰਟੀ।
ਹੂੰ ਬਿਲਕੁਲ।
ਤੇ ਭਾਈ ਤੁਸੀਂ ਫਿਰ ਜੇ ਤੁਸੀਂ ਆਪੇ ਖੁਦ ਦੇਸ਼ ਦਾ ਪ੍ਰਧਾਨ ਮੰਤਰੀ ਐਲਾਨ ਕਰਦਾ ਹੋਵੇ ਤੇ ਫਿਰ ਉਹਦੇ ਤੇ ਪੂਰਾ ਨਾ ਉਤਰਦਾ ਹੋਵੇ, ਫਿਰ ਜੇ ਕਿਸਾਨ ਸੰਘਰਸ਼ ਕਰਨ ਦੇ ਤੁਸੀਂ ਉਹਨਾਂ ਵੱਲ ਧਿਆਨ ਨਾ ਦਿਓ। ਇਸ ਤਰ੍ਹਾਂ ਜਿਹੜਾ ਹੈਗਾ ਦੇਸ਼ ਤੇ ਪੰਜਾਬ ਦਾ ਮਾਹੌਲ ਇਹਦੇ ਨਾਲ ਬਹੁਤ ਖਰਾਬ ਹੋਊਗਾ।
ਜੀ। ਹੂੰ
ਮਨਦੀਪ ਜੀ, ਅੱਜ ਜਿਹੜਾ ਹੁਣ ਕਿਸਾਨਾਂ ਨੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚਾ, ਜਿਨ੍ਹਾਂ ਦੀ ਅਗਵਾਈ 'ਚ ਸ਼ੰਭੂ ਤੇ ਖਨੌਰੀ ਦੋਵਾਂ ਥਾਵਾਂ ਤੇ ਲਗਭਗ ਅਗਲੇ ਮਹੀਨੇ ਪੂਰਾ ਸਾਲ ਹੋ ਜਾਣਾ ਕਿਸਾਨਾਂ ਨੂੰ ਬੈਠਿਆਂ ਨੂੰ।
ਜੀ, ਜੀ।
ਤੇ ਉਹਨਾਂ ਨੇ ਇਹ ਐਲਾਨ ਕੀਤਾ ਹੈ ਕਿ ਖਨੌਰੀ ਦੀ ਢਾਬੀ ਗੁੱਜਰਾਂ ਬਾਰਡਰ ਤੇ ਇੱਕ ਸੌ ਗਿਆਰਾਂ ਕਿਸਾਨ ਅੱਜ ਹੋਰ ਜਿਹੜਾ ਹੈਗਾ ਆਪਣਾ ਮਰਨ ਵਰਤ ਸ਼ੁਰੂ ਕਰਨਗੇ ਬੈਰੀਕੇਡਿੰਗ ਦੇ ਕੋਲ, ਜਿਹੜਾ ਹਰਿਆਣਾ ਪੁਲਿਸ ਨੇ ਲਾਈ ਹੋਈ ਹੈ ਇੱਥੇ ਬੈਰੀਕੇਡਿੰਗ।
ਜੀ।
ਤੇ ਫਿਰ ਇਹਦੇ ਨਾਲ ਜਦੋਂ ਇੱਕ ਸੌ ਗਿਆਰਾਂ ਕਿਸਾਨ ਹੋਰ ਮਰਨ ਵਰਤ ਤੇ ਬੈਠਣਗੇ ਤੇ ਫਿਰ ਕੀ ਇਹ ਲੋਕ ਜਿਹੜੇ ਕਿਸਾਨਾਂ ਨੂੰ ਕੋਈ ਕਿਸਾਨਾਂ ਦੀ ਜ਼ਿੰਦਗੀ ਦਾ ਇਹਨਾਂ ਨੂੰ ਕੋਈ ਪਰਵਾਹ ਹੀ ਨਹੀਂ ਜਾਂ ਕੋਈ ਕੀਮਤ ਹੀ ਨਹੀਂ ਵੀ ਅੰਨ ਦੇ ਅੰਨ ਦੇਵਤਾ ਦੀ।
ਹੂੰ
ਇਸ ਤਰ੍ਹਾਂ ਨਾਲ ਤਾਂ ਮਾਹੌਲ ਬਹੁਤ ਖਰਾਬ ਹੋਏਗਾ। ਤੇ ਕਿਉਂਕਿ ਜਿਹੜੀਆਂ ਹੈਗੇ ਨੇ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੀ ਸਿਹਤ ਲਗਾਤਾਰ ਲਗਾਤਾਰ ਖਰਾਬ ਹੋ ਰਹੀ ਹੈ, ਨਾ ਕੋਈ ਮੈਡੀਕਲ ਡੋਜ਼ ਲੈ ਰਹੇ ਨੇ, ਭਾਵੇਂ ਡਾਕਟਰ ਅਪੀਲਾਂ ਵੀ ਕਰ ਰਹੇ ਨੇ। ਤੇ ਇਸ ਮਾਮਲੇ 'ਚ ਮੈਂ ਸਮਝਦਾ ਮਨਦੀਪ ਜੀ, ਠੀਕ ਹੈ, ਚਲੋ ਕਾਂਗਰਸ ਪਾਰਟੀ ਦਾ ਵਿਰੋਧੀ ਧਿਰ 'ਚ ਹੈ, ਦਿੱਲੀ 'ਚ ਵੀ ਆਵਾਜ਼ ਉਠਾਉਂਦੀ ਰਹੀ, ਰਾਹੁਲ ਗਾਂਧੀ ਨੇ ਵੀ ਉਠਾਈ, ਸੰਸਦ ਵੀ ਉਠਾ ਰਹੇ ਨੇ, ਤੇ ਆਪਣੇ ਵਾਲੇ ਜਿਹੜੇ ਦੂਜੇ ਆਮ ਆਦਮੀ ਪਾਰਟੀ ਦੇ ਲੋਕ ਤੇ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਨੇ ਉਹ ਵੀ ਆਵਾਜ਼ਾਂ ਉਠਾਉਂਦੇ ਆ ਰਹੇ ਨੇ। ਭਾਰਤੀ ਜਨਤਾ ਪਾਰਟੀ ਜਿਹੜਾ ਸੁਨੀਲ ਜਾਖੜ ਦਾ ਪਿਛਲੇ ਦਿਨੀ ਬਿਆਨ ਆਇਆ ਸੀ ਕਿ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਪੰਜਾਬ ਦੇ ਕਿਸਾਨਾਂ ਲਈ ਲਾਹੇਵੰਦ ਨਹੀਂ ਰਹੇਗੀ, ਉਹਨਾਂ ਨੇ ਕਿਹਾ ਸੀ ਵੀ ਜੇ ਸਾਰਿਆਂ ਨੂੰ ਮਿਲਦੀ ਹੈ।
ਜੀ
ਉਹਨਾਂ ਦੇ ਆਪਣੇ ਤਰਕ ਹੋ ਸਕਦੇ ਨੇ, ਕਿਉਂਕਿ ਇਵੇਂ ਹੁੰਦਾ ਹੈ ਨਾ ਕਿ ਰਿਜ਼ਰਵ ਪੈਸੇ ਰੱਖੇ ਜਾਂਦੇ ਨੇ ਐਮ ਐਸ ਪੀ ਲਈ, ਉਹ ਇਸ ਕਰਕੇ ਤਰਕ ਦਿੰਦੇ ਨੇ ਵੀ ਫਿਰ ਇਹ ਸਾਰੇ ਪੈਸੇ ਸਾਰੇ ਦੇਸ਼ 'ਚ ਵੰਡੇ ਜਾਣਗੇ ਜੀ, ਪੰਜਾਬ ਦੇ ਹਿੱਸੇ ਥੋੜ੍ਹਾ ਆਊਗਾ।
ਹੂੰ ਬਿਲਕੁਲ
ਉਹਨਾਂ ਦਾ ਇਹੋ ਜਿਹਾ ਤਰਕ ਹੈ ਫਸਲਾਂ ਖਰੀਦਣ ਲਈ।
ਹੂੰ
ਪਰ ਜਦੋਂ ਤੁਸੀਂ ਗਰੰਟੀ ਦੇ ਦੋਗੇ ਫਿਰ ਉਹ ਇਸੇ ਪੈਸੇ ਨਾਲ ਥੋੜ੍ਹਾ ਖਰੀਦ ਹੋਊਗੀ, ਫਿਰ ਤਾਂ ਜਿੰਨੇ ਮਰਜ਼ੀ ਪੈਸੇ ਨਾਲ ਖਰੀਦ ਹੋਵੇ ਉਹ ਤਾਂ ਸਾਰੇ ਥਾਂ 'ਤੇ ਖਰੀਦਣੀ ਪਊਗੀ ਤੁਹਾਨੂੰ। ਅਤੇ ਉਹਨਾਂ ਦਾ ਇਹ ਬਿਆਨ ਜਿਹੜਾ ਅਫਸੋਸਨਾਕ ਸੀ।
ਬਿਲਕੁਲ।
ਪਰ ਅੱਜ ਇੱਕ ਬਿਆਨ ਜਿਹੜਾ ਮਾੜਾ ਮੋਟਾ ਕੋਈ ਹੈਗਾ ਹੁਲਾਰਾ ਦਊ, ਜਾਂ ਆਪਾਂ ਕਹਿ ਦਈਏ ਕਿ ਜਿਸ ਕੋਈ ਰਾਹ ਦਰਸਾਊ ਜਾਂ ਭਾਰਤੀ ਜਨਤਾ ਪਾਰਟੀ ਨੂੰ ਕੋਈ ਮਾਮੂਲੀ ਕੋਈ ਨਸੀਹਤ ਦੇਣ ਵਾਲਾ ਅੱਜ ਇੱਕ ਬਿਆਨ ਜਿਹੜਾ ਹਰਜੀਤ ਸਿੰਘ ਗਰੇਵਾਲ ਦਾ ਹੈ।
ਹੂੰ
ਮਨਦੀਪ ਜੀ, ਦੇਖੋ ਇਵੇਂ ਹੈ ਕਿ ਹਰਜੀਤ ਸਿੰਘ ਗਰੇਵਾਲ ਲਗਾਤਾਰ ਪਹਿਲਾਂ ਬਹੁਤ ਕਿਸਾਨਾਂ ਦੇ ਵਿਰੁੱਧ ਬੋਲਦੇ ਰਹੇ ਨੇ, ਬਹੁਤ ਕੁਛ ਕਹਿੰਦੇ ਰਹੇ ਨੇ ਕਿਸਾਨਾਂ ਨੂੰ, ਜਿਹੜਾ ਪਿਛਲਾ ਸੰਘਰਸ਼ ਸੀ, ਤੇ ਕਿਸਾਨਾਂ ਨੇ ਵੀ ਕੋਈ ਕਸਰ ਨਹੀਂ ਛੱਡੀ ਸੀ। ਫਿਰ ਉਹਨਾਂ ਨੂੰ ਬੁਰਾ ਭਲਾ ਕਹਿਣ ਦੇ ਵੀ ਇੱਥੋਂ ਤੱਕ ਕਿ ਉਹਨਾਂ ਦੇ ਇੱਕ ਵਾਰ ਕੱਪੜਿਆਂ ਨੂੰ ਵੀ ਜਾ ਕੇ ਹੱਥ ਪਾ ਲਿਆ ਸੀ ਤੇ ਉਹਨਾਂ ਦੀ ਲਾਈ ਲਾਇਆ ਹੋਇਆ ਝੋਨਾ ਵੀ ਪੁੱਟ ਦਿੱਤਾ ਸੀ ਕਿਸਾਨਾਂ ਨੇ, ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਯਾਦ।
ਹੂੰ ਬਿਲਕੁਲ
ਸੋ ਇਸ ਪਰ ਹੁਣ ਜਿਹੜਾ ਇਹ ਦੂਜਾ ਸੰਘਰਸ਼ ਸ਼ੁਰੂ ਹੋਇਆ, ਇਹ ਇਸ ਵੇਲੇ ਜਿਹੜੀ ਹਰਜੀਤ ਸਿੰਘ ਗਰੇਵਾਲ ਦੀ ਸੁਰ ਹੈ ਉਹ ਕਿਸਾਨਾਂ ਪ੍ਰਤੀ ਕਾਫੀ ਨਰਮ ਹੈ।
ਹੂੰ
ਉਹਨਾਂ ਦਾ ਜਿਹੜਾ ਦੇਖੋ ਅੱਜ ਵੀ ਬਿਆਨ ਆਇਆ ਹੈ ਇੱਕ ਸੌ ਗਿਆਰਾਂ ਕਿਸਾਨਾਂ ਦੇ ਜਿਹੜਾ ਮਰਨ ਵਰਤ ਨੂੰ ਲੈ ਕੇ, ਉਹਨਾਂ ਨੇ ਕਿਹਾ ਕਿ ਬਹੁਤ ਮੰਦਭਾਗੀ ਗੱਲ ਹੈ, ਇਹਦੇ ਨਾਲ ਮਾਹੌਲ ਖਰਾਬ ਹੋਊਗਾ, ਵੀ ਜੇ ਪੰਜਾਬ ਦਾ ਨੁਕਸਾਨ ਹੋਊਗਾ ਤਾਂ ਦੇਸ਼ ਦਾ ਵੀ ਨੁਕਸਾਨ ਹੋਊਗਾ, ਵੀ ਦੇਸ਼ ਦੇ ਹਿੱਤ 'ਚ ਨਹੀਂ ਹੈ ਤੇ ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਮੰਨਣੀਆਂ ਚਾਹੀਦੀਆਂ ਨੇ ਸਰਕਾਰ।
ਜੀ।
ਉਹਨਾਂ ਨੇ ਇਹ ਗੱਲ ਕਹੀ ਹੈ ਵੀ ਸਰਕਾਰ ਗੱਲ ਕਰੇ ਕਿਸਾਨਾਂ ਨਾਲ ਤੇ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਕੇ ਉਹਨਾਂ ਨੂੰ ਜਿਹੜਾ ਮਰਨ ਵਰਤ ਡੱਲੇਵਾਲ ਸਾਹਿਬ ਦੀ ਜਾਨ ਬਚਾਵੇ ਤੇ ਜਿਹੜਾ ਸੰਘਰਸ਼ ਕਰ ਰਹੇ ਨੇ ਉਹ ਇਹਨਾਂ ਰਾਹਾਂ ਤੋਂ ਉਠਾਵੇ।
ਹੂੰ
ਸੋ ਇਹਦਾ ਸਵਾਗਤ ਕਰਨਾ ਬਣਦਾ ਹੈ ਹਰਜੀਤ ਸਿੰਘ ਗਰੇਵਾਲ ਦੇ ਜਿਹੜੇ ਇਸ ਬਿਆਨ ਦਾ। ਪਰ ਇੱਕ ਗੱਲ ਜਿਹੜੀ ਉਹਨਾਂ ਨੇ ਕਹੀ ਹੈ ਬਹੁਤ ਵੱਡੀ ਗੱਲ ਹੈ ਤੇ ਬਿਲਕੁਲ ਉਹ ਦਰੁਸਤ ਗੱਲ ਹੈ ਕਿ ਪੰਜਾਬ ਸਰਕਾਰ ਵੀ ਕੋਈ ਵਿਚੋਲਗੀ ਚੰਗੀ ਤਰ੍ਹਾਂ ਨਹੀਂ ਨਿਭਾ ਰਹੀ।
ਹੂੰ
ਦੇਖੋ ਇਕਵੰਜਾ ਦਿਨ ਹੋ ਗਏ ਮਨਦੀਪ ਜੀ, ਅੱਜ ਤੱਕ ਪੰਜਾਬ ਦੇ ਮੁੱਖ ਮੰਤਰੀ bhagwant mann ਦੀਆਂ ਗੱਡੀਆਂ ਦੇ ਜਿਹੜੇ ਸਟੇਅਰਿੰਗ ਨੇ ਖਨੌਰੀ ਬਾਰਡਰ ਵੱਲ ਨੂੰ ਨਹੀਂ ਮੁੜੇ।
ਜੀ।
ਅੱਜ ਠੀਕ ਹੈ ਇੱਕ ਵਾਰ ਫੋਨ ਤੇ ਗੱਲ ਕੀਤੀ ਹੋਊਗੀ, ਪਰ ਫੋਨ ਤੇ ਗੱਲ ਕਰਨੀ ਤੇ ਕੋਲ ਆ ਕੇ ਗੱਲ ਕਰਨ 'ਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਤੇ ਨੰਬਰ ਦੋ, ਨਾ ਹੀ bhagwant mann ਕਿੰਨੀ ਵਾਰ ਦਿੱਲੀ ਜਾ ਚੁੱਕੇ ਨੇ, ਪਰ ਅੱਜ ਤੱਕ ਉਹਨਾਂ ਨੇ ਕੋਸ਼ਿਸ਼ ਨਹੀਂ ਕੀਤੀ ਕਦੇ ਕਿ ਦੇਸ਼ ਦੇ ਗ੍ਰਹਿ ਮੰਤਰੀ ਨੂੰ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਜਾਂ ਦੇਸ਼ ਦੇ ਖੇਤੀਬਾੜੀ ਮੰਤਰੀ ਨੂੰ ਮਿਲ ਕੇ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਹਾਲਤ ਹੈ ਉਹਦੇ ਬਾਰੇ ਧਿਆਨ ਦਿਵਾਇਆ ਜਾਵੇ ਕਿ ਬਹੁਤ ਨਾਜ਼ੁਕ ਹਾਲਤ ਹੈ ਭਾਈ, ਤੁਸੀਂ ਘੱਟੋ ਘੱਟ ਕੋਈ ਗੱਲ ਤਾਂ ਸ਼ੁਰੂ ਕਰ ਲਓ।
ਬਿਲਕੁਲ ਜੀ। ਹੂੰ ਬਿਲਕੁਲ।
ਗੱਲ ਕਰਨ 'ਚ ਤਾਂ ਕੋਈ ਗੁਨਾਹ ਨਹੀਂ, ਮੰਗ ਮੰਨਣੀ ਜਾਂ ਨਹੀਂ ਮੰਨਣੀ ਇਹ ਇੱਕ ਅਗਲੀ ਗੱਲ ਹੈ, ਪਰ ਘੱਟੋ ਘੱਟ ਤੁਸੀਂ ਉਹਨਾਂ ਨਾਲ ਸੰਵਾਦ ਦਾ ਰਾਹ ਤਾਂ ਅਪਣਾਓ ਨਾ।
ਹੂੰ
ਕਿਸਾਨ ਕਿਹੜਾ ਦੌੜ ਰਹੇ ਨੇ ਗੱਲ ਕਰਨ ਤੋਂ, ਕਿਸਾਨਾਂ ਨੇ ਤਾਂ ਗੱਲ ਕੀਤੀ ਇੱਥੋਂ ਤੱਕ ਕਿ ਪਿਛਲੇ ਦਿਨ ਸੁਪਰੀਮ ਕੋਰਟ ਦੀ ਜਿਹੜੀ ਬਣਾਈ ਹੋਈ ਸੀ ਉੱਚ ਤਾਕਤੀ ਕਮੇਟੀ, ਉਹਦੇ ਨਾਲ ਵੀ ਗੱਲ ਕੀਤੀ ਹੈ ਕਿਸਾਨਾਂ ਨੇ, ਤਾਂ ਖੁਦ ਡੱਲੇਵਾਲ ਨੇ ਗੱਲ ਕੀਤੀ ਹੈ।
ਬਿਲਕੁਲ।
ਤੇ ਪਹਿਲਾਂ ਵੀ ਆਪਾਂ ਪਿਛਲੇ ਸੰਘਰਸ਼ ਵੀ ਦੇਖਿਆ ਕਿੰਨੀਆਂ ਮੀਟਿੰਗਾਂ ਕੇਂਦਰ ਨਾਲ ਹੋਈਆਂ, ਕਿਸਾਨ ਤਾਂ ਭੱਜੇ ਹੀ ਨਹੀਂ ਸੀ ਕਦੇ ਕਿਸੇ ਮੀਟਿੰਗ ਤੋਂ ਤੇ ਨਾ ਹੁਣ ਭੱਜਦੇ ਨੇ।
ਹੂੰ। ਬਿਲਕੁਲ ਜੀ।
ਘੱਟੋ ਘੱਟ ਕਿਸਾਨਾਂ ਨਾਲ ਗੱਲ ਤਾਂ ਕਰੇ ਨਾ ਜਿਹੜੀ ਕੇਂਦਰ ਸਰਕਾਰ ਹੈ, ਤੇ ਨਾ ਪੰਜਾਬ ਸਰਕਾਰ ਜੇ ਉਹ ਨਹੀਂ ਖੁਦ ਕਰ ਰਹੀ ਤਾਂ ਘੱਟੋ ਘੱਟ ਪੰਜਾਬ ਸਰਕਾਰ ਤਾਂ ਮਿਲ ਕੇ ਦੱਸੇ ਕੇਂਦਰ ਸਰਕਾਰ ਨੂੰ ਕਿ ਭਾਈ ਇਹ ਹਾਲਾਤ ਮਾੜੇ ਨੇ, ਪੰਜਾਬ ਪਹਿਲਾਂ ਹੀ ਜਿਹੜਾ ਹੈਗਾ ਵਿਰੋਧੀ ਦੇਸ਼ਾਂ ਦੇ ਨਿਸ਼ਾਨੇ ਤੇ ਹੈ, ਸਰਹੱਦੀ ਸੂਬਾ ਹੈ, ਜੇ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਹੁੰਦਾ ਤਾਂ ਨੁਕਸਾਨ ਹੋ ਸਕਦਾ ਹੈ।
ਹੂੰ।
ਅੱਜ ਹੀ ਤੁਹਾਨੂੰ ਯਾਦ ਹੋਏਗਾ ਪਿਛਲੇ ਅੱਠ ਨੌ ਸਾਲਾਂ ਤੋਂ ਜਿਹੜੇ ਬਾਬਾ ਸੂਰਤ ਸਿੰਘ ਭੁੱਖ ਹੜਤਾਲ ਤੇ ਚੱਲ ਰਹੇ ਸੀ, ਡੀ ਐਮ ਸੀ 'ਚ ਲੰਬਾ ਸਮਾਂ ਰਹੇ, ਉਹ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਉਹ ਵੀ ਚਲਾਣਾ ਕਰ ਗਏ ਨੇ।
ਹੂੰ। ਬਿਲਕੁਲ ਜੀ।
ਬਜ਼ੁਰਗ ਆਗੂ ਸੀ, ਬਹੁਤ ਲੰਮੀ ਉਹਨਾਂ ਦੇ ਵੀ ਜ਼ਿੰਦਗੀ ਨੂੰ ਸਲਾਮ ਕਰਨਾ ਬਣਦਾ, ਜਿਨ੍ਹਾਂ ਨੇ ਇੰਨਾ ਲੰਬਾ ਸਮਾਂ ਹੱਡੀਆਂ ਦਾ ਮੁੱਠ ਬਣ ਕੇ ਮੰਜੇ ਤੇ ਪਏ ਰਹੇ।
ਹੂੰ।
ਗੱਲ ਉਹਨਾਂ ਦੀ ਵੀ ਕਿਸੇ ਨੇ ਨਹੀਂ ਸੁਣੀ ਤੇ ਗੱਲ ਜਗਜੀਤ ਸਿੰਘ ਡੱਲੇਵਾਲ ਦੀ ਵੀ ਨਹੀਂ ਕੋਈ ਸੁਣ ਰਿਹਾ। ਸੋ ਇਹ ਬਹੁਤ ਮੰਦਭਾਗੀ ਗੱਲ ਹੈ ਮਨਦੀਪ ਜੀ, ਇਹਦੇ ਬਾਰੇ ਕੇਂਦਰ ਤੇ ਪੰਜਾਬ ਸਰਕਾਰ ਨੂੰ ਜਾਗਣਾ ਚਾਹੀਦਾ ਹੈ। ਅਗਲੀ ਗੱਲ, ਅੱਜ ਸੁਪਰੀਮ ਕੋਰਟ 'ਚ ਇਸ ਮਾਮਲੇ ਦੀ ਸੁਣਵਾਈ ਹੋਣੀ ਹੈ।
ਹੂੰ। ਹੂੰ ਬਿਲਕੁਲ।
ਸੁਪਰੀਮ ਕੋਰਟ 'ਚ ਜਿਹੜੀ ਪਟੀਸ਼ਨ ਪਾਈ ਹੋਈ ਹੈ ਡੱਲੇਵਾਲ ਹੋਰਾਂ ਵੱਲੋਂ ਕਿ ਇੱਕ ਤਾਂ ਰਾਹ ਖੋਲ੍ਹਣ ਬਾਰੇ, ਇੱਕ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਲਈ ਕੇਂਦਰ ਨੂੰ ਆਦੇਸ਼ ਦੇਣ ਬਾਰੇ, ਤੇ ਇੱਕ ਨਾਲ ਦੀ ਨਾਲ ਕਿਸੇ ਹੋਰ ਜਿਹੜੇ ਸੱਜਣ ਨੇ ਪਾਈ ਹੋਈ ਹੈ ਕਿ ਜਿਹੜਾ ਡੀ ਜੀ ਪੀ ਤੇ ਪੰਜਾਬ ਦੇ ਮੁੱਖ ਸਕੱਤਰ ਨੇ, ਉਹਨਾਂ ਨੇ ਉਹ ਜਿਹੜੇ ਕਾਨੂੰਨ ਦੀ ਅਦਾਲਤ ਦੇ ਨਿਰਦੇਸ਼ਾਂ ਦੀ ਪਾਲਣਾ ਨਹੀਂ ਕਰ ਰਹੇ ਹੱਦ ਇੱਜ਼ਤ ਬਾਰੇ।
ਹੂੰ।
ਤੇ ਸਾਰੇ ਮਾਮਲੇ ਦੀ ਸੁਣਵਾਈ ਹੋਣੀ ਹੈ। ਮਾਨਯੋਗ ਸੁਪਰੀਮ ਕੋਰਟ ਪਹਿਲਾਂ ਤਿੱਖੀਆਂ ਟਿੱਪਣੀਆਂ ਪੰਜਾਬ ਸਰਕਾਰ ਵਿਰੁੱਧ ਕਰਦਾ ਰਿਹਾ, ਪੰਜਾਬ ਸਰਕਾਰ ਨੂੰ ਘੇਰਦਾ ਰਿਹਾ, ਡੱਲੇਵਾਲ ਦੇ ਆਲੇ ਦੁਆਲੇ ਦੇ ਕਿਸਾਨ ਆਗੂਆਂ ਨੂੰ ਵੀ ਘੇਰਦਾ ਰਿਹਾ ਕਿ ਬੰਦੀ ਬਣਾ ਕੇ ਰੱਖਿਆ ਹੋਇਆ ਉਹਨਾਂ ਨੂੰ, ਕਿਸੇ ਦੀ ਜਾਨ ਦੀ ਪਰਵਾਹ ਨਹੀਂ ਹੈ ਜੀ, ਇਹ ਹੈ ਜੀ, ਉਹ ਹੈ।
ਹੂੰ।
ਪਰ ਮੈਨੂੰ ਲੱਗਦਾ ਹੈ ਕਿ ਹੁਣ ਮਾਨਯੋਗ ਅਦਾਲਤ ਨੂੰ ਇੱਕ ਨਿਰਦੇਸ਼ ਕੇਂਦਰ ਸਰਕਾਰ ਨੂੰ ਵੀ ਕਰ ਦੇਣਾ ਚਾਹੀਦਾ ਹੈ। ਕੇਂਦਰ ਸਰਕਾਰ ਨੂੰ ਨਿਰਦੇਸ਼ ਇਹ ਕਰਨਾ ਚਾਹੀਦਾ ਕਿ ਭਾਈ ਤੁਸੀਂ ਕਿਸਾਨਾਂ ਨਾਲ ਬਿਨਾਂ ਕਿਸੇ ਦੇਰੀ ਤੋਂ ਇੰਨੇ ਘੰਟੇ ਦੇ ਅੰਦਰ ਅੰਦਰ ਗੱਲ ਕਰੋ।
ਜੀ। ਹੂੰ।
ਕੇਂਦਰ ਸਰਕਾਰ ਮੀਨਸ ਠੀਕ ਹੈ ਮੰਤਰੀ ਨਹੀਂ ਆਉਂਦੇ, ਉਹਨਾਂ ਦੇ ਕੋਈ ਉੱਚ ਅਧਿਕਾਰੀ ਆ ਸਕਦੇ ਨੇ ਜਾਂ ਖੇਤੀਬਾੜੀ ਮੰਤਰੀ ਖੁਦ ਗੱਲ ਕਰ ਸਕਦੇ ਨੇ, ਕਿਸਾਨਾਂ ਨੂੰ ਉੱਥੇ ਬੁਲਾਇਆ ਜਾ ਸਕਦਾ। ਇਹ ਬਹੁਤ ਜ਼ਰੂਰੀ ਹੈ।
ਹੂੰ ਬਿਲਕੁਲ।
ਜਿਵੇਂ ਪੰਜਾਬ ਸਰਕਾਰ ਨੂੰ ਪ੍ਰਤੀ ਸਖਤੀ ਦਿਖਾ ਰਿਹਾ ਹੈ ਮਾਨਯੋਗ ਉੱਚ ਅਦਾਲਤ, ਅਜਿਹੀ ਸਖਤੀ ਥੋੜ੍ਹੀ ਜਿਹੀ ਕੇਂਦਰ ਸਰਕਾਰ ਵੱਲ ਨੂੰ ਵੀ ਮੂੰਹ ਕਰ ਲੈਣਾ ਚਾਹੀਦਾ। ਸਖਤੀ ਤਾਂ ਦੇਖੋ ਮੰਗਾਂ ਕੇਂਦਰ ਨੇ ਮੰਨਣੀਆਂ ਨੇ, ਕੇਂਦਰ ਨਾਲ ਜੁੜੀਆਂ ਹੋਈਆਂ ਨੇ। ਤੇ ਇੱਕ ਆਖਰੀ ਗੱਲ ਮਨਦੀਪ ਜੀ ਇਸ ਮਾਮਲੇ ਲੈ ਕੇ ਇਹ ਹੈ ਕਿ ਸੰਯੁਕਤ ਕਿਸਾਨ ਮੋਰਚਾ ਤੇ ਗੈਰ ਸਿਆਸੀ ਸੰਯੁਕਤ ਕਿਸਾਨ ਮੋਰਚਾ ਮੀਟਿੰਗਾਂ ਬਹੁਤ ਹੋ ਚੁੱਕੀਆਂ ਨੇ, ਕਿਉਂ ਨਹੀਂ ਏਕਤਾ ਹੋ ਰਹੀ?
ਜੀ। ਬਿਲਕੁਲ।
ਇਸ ਗੱਲ ਦੀ ਸਮਝ ਨਹੀਂ ਆ ਰਹੀ। ਕਦੋਂ ਏਕਤਾ ਹੋਊਗੀ?
ਹੂੰ।
ਜਦੋਂ ਫਿਰ ਸਾਰਾ ਕੁਝ ਚਲਿਆ ਜਾਏਗਾ ਉਸ ਵੇਲੇ ਏਕਤਾ ਹੋਊਗੀ। ਠੀਕ ਹੈ, ਬਹੁਤ ਸੁਖਾਵੇਂ ਮਾਹੌਲ 'ਚ ਮੀਟਿੰਗਾਂ ਹੋਈਆਂ ਜਿਹੜੀਆਂ ਪਿਛਲੇ ਦਿਨਾਂ ਦੀਆਂ ਹੋਈਆਂ ਸੀ, ਪਰ ਜਿਵੇਂ ਲੱਗਦਾ ਸੀ ਕਿ ਜਿਹੜੀ ਮੀਟਿੰਗ ਹੋਈ ਸੀ ਪਟਿਆਲੇ ਦੋ ਦਿਨ ਪਹਿਲਾਂ ਕਿ ਉਸ ਦਿਨ ਐਲਾਨ ਹੋ ਜਾਏਗਾ ਏਕਤਾ ਦਾ, ਉਸ ਦਿਨ ਨਹੀਂ ਐਲਾਨ ਹੋ ਸਕਿਆ ਤੇ ਮੀਟਿੰਗ ਫੇਰ ਅਗਲੀ ਅਠਾਰਾਂ ਤੇ ਤੈਅ ਹੋ ਗਈ।
ਹੂੰ। ਹੂੰ ਬਿਲਕੁਲ। ਬਿਲਕੁਲ।
ਜਦੋਂ ਇੱਕ ਮੰਗਾਂ ਸਾਂਝੀਆਂ ਨੇ, ਦੁਸ਼ਮਣ ਸਾਂਝਾ ਹੈ, ਤੇ ਫਿਰ ਸੰਘਰਸ਼ ਦੇ ਰੂਪ ਸਾਂਝੇ ਨੇ, ਸੰਘਰਸ਼ ਕਰਨ ਵਾਲੇ ਲੋਕ ਸਾਂਝੇ ਨੇ, ਆਪਾਂ ਨੇ ਦੇਖਿਆ ਨਾ ਜਿਹੜਾ ਬੰਦ ਦਾ ਸੱਦਾ ਆਇਆ ਸੀ ਪਿਛਲੇ ਦਿਨੀ, ਬੰਦ ਦਾ ਸੱਦਾ ਤਾਂ ਸਿਰਫ ਦਿੱਤਾ ਸੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚੇ ਨੇ, ਪਰ ਬੰਦ 'ਚ ਤਾਂ ਸਾਰੀਆਂ ਧਿਰਾਂ ਸ਼ਾਮਲ ਹੋਈਆਂ ਸੀ।
ਜੀ। ਹੂੰ। ਜੀ।
ਹੇਠਲੇ ਵਰਕਰ ਪਿੰਡ ਪੱਧਰ ਤੇ ਲੋਕ ਨਿਕਲੇ ਸੀ, ਉਹਦੇ 'ਚ ਕਿਸੇ ਨੇ ਨਹੀਂ ਦੇਖਿਆ ਸੀ ਕਿ ਅਸੀਂ ਐਸ ਕੇ ਐਮ ਵਾਲੇ ਹਾਂ ਜਾਂ ਅਸੀਂ ਗੈਰ ਸਿਆਸੀ ਐਸ ਕੇ ਐਮ ਵਾਲੇ ਹਾਂ।
ਹੂੰ।
ਇਸ ਕਰਕੇ ਜਿਹੜੇ ਲੋਕ ਨੇ ਉਹ ਸਾਂਝੇ ਨੇ ਤੇ ਜਿਹੜੇ ਸੱਥਾਂ ਤੇ ਅੱਜ ਗੱਲਾਂ ਹੋ ਰਹੀਆਂ ਨੇ, ਜਿਹੜੇ ਹੇਠਲੇ ਤੌਰ ਤੇ ਪਿੰਡ ਪੱਧਰ ਤੇ ਗੱਲਾਂ ਹੋ ਰਹੀਆਂ ਨੇ, ਉਹ ਸਾਰੇ ਇਹੀ ਦੁਆ ਕਰਦੇ ਨੇ ਕਿ ਜਿੰਨੀ ਜਲਦੀ ਹੋ ਸਕੇ ਦੋਵੇਂ ਧਿਰਾਂ ਇਕੱਠੀਆਂ ਹੋਣ।
ਬਿਲਕੁਲ ਜੀ, ਬਿਲਕੁਲ।
ਜਦੋਂ ਬੇਸ਼ੱਕ ਲੱਖੋਵਾਲ ਸਾਹਿਬ, ਜੋਗਿੰਦਰ ਉਗਰਾਹਾਂ ਜੀ ਤੇ ਹੋਰ ਸਾਰਿਆਂ ਨੇ ਬੜੀ ਉੱਚੀ ਤੇ ਤਿੱਖੀ ਸੁਰ 'ਚ ਕਹਿ ਦਿਆ ਕੇਂਦਰ ਨੂੰ ਵੀ ਆ ਕੇ, ਤੇ ਖਨੌਰੀ ਬਾਰਡਰ ਤੇ ਵੀ ਆਏ ਹੋ, ਸ਼ੰਭੂ ਬਾਰਡਰ ਤੇ ਵੀ ਆਏ ਕਿ ਭਾਈ ਅਸੀਂ ਇਕੱਠੇ ਹਾਂ, ਜਗਜੀਤ ਸਿੰਘ ਡੱਲੇਵਾਲ ਦੇ ਪਿੱਛੇ ਖੜੇ ਹਾਂ ਅਸੀਂ ਪਿੱਠ ਤੇ, ਬਿਲਕੁਲ ਇੱਧਰ ਉੱਧਰ ਨਹੀਂ ਜਾਂਦੇ ਕਿਤੇ।
ਜੀ।
ਸੋ ਇਸ ਕਰਕੇ ਹੁਣ ਇੱਕ ਹੰਬਲਾ ਇਕੱਠੇ ਹੋ ਕੇ ਮਾਰ ਲੈਣਾ ਚਾਹੀਦਾ।
ਹੂੰ।
ਮੈਨੂੰ ਲੱਗਦਾ ਕਿ ਜਿਸ ਦਿਨ ਸਿੱਧੇ ਤੌਰ ਤੇ ਇਕੱਠੇ ਹੋ ਗਏ ਦੋਵੇਂ ਸੰਯੁਕਤ ਕਿਸਾਨ ਮੋਰਚਾ ਤੇ ਗੈਰ ਸਿਆਸੀ ਸੰਯੁਕਤ ਕਿਸਾਨ ਮੋਰਚਾ, ਜਿਸ ਦਿਨ ਸੰਯੁਕਤ ਕਿਸਾਨ ਮੋਰਚੇ ਨੇ ਅਗਵਾਈ ਸਾਂਭ ਲਈ ਇਹਨਾਂ ਮੋਰਚਿਆਂ ਦੀ, ਮੈਨੂੰ ਲੱਗਦਾ ਕਿ ਉਸ ਦਿਨ ਕੇਂਦਰ ਸਰਕਾਰ ਦੀ ਨੀਂਦ ਜਿਹੜੀ ਲੰਬੇ ਸਮੇਂ ਤੋਂ ਸੁੱਤੀ ਘੂਕ ਸੁੱਤੀ ਪਈ ਹੈ ਕੇਂਦਰ ਸਰਕਾਰ, ਉਹਦੀ ਨੀਂਦ ਜ਼ਰੂਰ ਖੁੱਲੂਗੀ।
ਜੀ।
ਉਹ ਜਿਹੜੇ ਜਿਹੜੇ ਉਹਨਾਂ ਨੇ ਕੰਨਾਂ 'ਚ ਰੂਈ ਪਾਈ ਹੋਈ ਹੈ ਵੀ ਮੈਂ ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣਨੀ, ਜਗਜੀਤ ਸਿੰਘ ਡੱਲੇਵਾਲ ਦੀ ਕੋਈ ਗੱਲ ਨਹੀਂ ਸੁਣਨੀ, ਮੈਨੂੰ ਲੱਗਦਾ ਜਿਸ ਦਿਨ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਫਿਰ ਉਸੇ ਦਿਨ ਉਹਨਾਂ ਨੂੰ ਕੰਨਾਂ 'ਚੋਂ ਰੂੰ ਕੱਢਣੀ ਪਊਗੀ, ਕਿਉਂਕਿ ਉਹਨਾਂ ਨੂੰ ਫਿਰ ਸਿੰਘੂ ਤੇ ਟਿੱਕਰੀ ਬਾਰਡਰ ਜਿਹੜੇ ਹਾਲੇ ਵੀ ਕਿਤੇ ਨਾ ਕਿਤੇ ਨਜ਼ਰ ਆਉਂਦੇ ਹੋਣਗੇ ਉਹਨਾਂ ਨੂੰ ਆਪਣੇ ਸੁਪਨਿਆਂ 'ਚ ਵੀ ਕੀ ਕੀ ਹੋਇਆ ਸੀ, ਉਹ ਉਹ ਜ਼ਰੂਰ ਫਿਰ ਉਹਨਾਂ ਉਹਨਾਂ ਸੰਘਰਸ਼ਾਂ ਵੱਲ ਦੇਖਦੇ ਹੋਏ ਕਿਸਾਨਾਂ ਦੀ ਗੱਲ ਸੁਣਨਗੇ ਤੇ ਕਿਸਾਨਾਂ ਨੂੰ ਦੀ ਮੰਗ ਸਹੀ ਤੇ ਹੱਕੀ ਮੰਗ ਮੰਨ ਕੇ ਕਿਸਾਨਾਂ ਦੀਆਂ ਫਸਲਾਂ ਤੇ ਨਸਲਾਂ ਨੂੰ ਬਚਾਉਣ ਲਈ, ਖੇਤ ਤੇ ਖੇਤਾਂ ਨੂੰ ਬਚਾਉਣ ਲਈ ਜਿਹੜੀ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਕਿਸਾਨ ਮੰਗ ਰਹੇ ਨੇ, ਮੈਨੂੰ ਲੱਗਦਾ ਫਿਰ ਉਸ ਦੀ ਮੰਗ ਪ੍ਰਤੀ ਉਹ ਜ਼ਰੂਰ ਆਪਣਾ ਕਦਮ ਅੱਗੇ ਵਧਾਉਣਗੇ ਤੇ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣ ਲਈ ਵੀ ਫਿਰ ਉਹ ਜ਼ਰੂਰ ਕੋਈ ਨਾ ਕੋਈ ਯਤਨ ਕਰਨਗੇ।
ਹੂੰ। ਜੀ। ਬਿਲਕੁਲ ਜੀ, ਬਿਲਕੁਲ। ਚੀਲਾ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਚਾਹ ਸਾਂਝੀ ਕੀਤੀ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।